ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੁਫੇਰੇ ਦਾ ਹਨੇਰਾ ਘਟਦਾ ਜਾ ਰਿਹਾ ਸੀ। ਪੂਰਬ ਵੱਲ ਅਸਮਾਨ ਪਲ-ਪਲ ਲਾਲੀ ਫੜਨ ਲੱਗਾ। ਸਥਾਨਕ ਵਾਸੀਆਂ ਨੇ ਦੇਖਿਆ, ਸਿੱਖਾਂ ਦਾ ਇੱਕ ਜੱਥਾ ਚੁੱਪਚਾਪ ਆਪਣੇ ਪੰਧ 'ਤੇ ਪਿਆ ਹੋਇਆ ਸੀ। ਸਭ ਤੋਂ ਅੱਗੇ ਇੱਕ ਘੋੜਸਵਾਰ ਨੇ ਕੇਸਰੀ ਰੰਗ ਦਾ ਨਿਸ਼ਾਨ ਫੜਿਆ ਹੋਇਆ ਸੀ। ਬਹੁਤੇ ਸਵਾਰਾਂ ਕੋਲ ਤੀਰ ਕਮਾਨ ਸਨ, ਕਮਰਕੱਸਿਆਂ ਵਿੱਚ ਤਲਵਾਰਾਂ ਅਤੇ ਹੱਥਾਂ ਵਿੱਚ ਨੇਜੇ ਸਨ। ਕੁਝ ਘੋੜਿਆਂ ਉੱਪਰ ਰਸਦ ਪਾਣੀ ਲੱਦਿਆ ਹੋਇਆ ਸੀ। ਪਿੱਛੇ ਊਠਾਂ ਉੱਪਰ ਪੜਾਅ ਕਰਨ ਦਾ ਸਾਮਾਨ ਸੀ। ਇਹ ਵਹੀਰ ਇਸ ਤਰ੍ਹਾਂ ਸ਼ਾਂਤ ਜਾ ਰਹੀ ਸੀ ਜਿਵੇਂ ਕਿਸੇ ਧਾਰਮਿਕ ਯਾਤਰਾ ਉੱਪਰ ਨਿਕਲੀ ਹੋਵੇ। ਸੂਰਜ ਉਦੇ ਹੋਣ ਵਾਲਾ ਹੈ, ਬੰਦਾ ਸਿੰਘ ਨੇ ਪੂਰਬ ਦੀ ਲਾਲੀ ਵੇਖਦਿਆਂ ਖੁਸ਼ ਹੋ ਕੇ ਕਿਹਾ। ਅਜੇ ਤੱਕ ਉਹ ਬਿਨਾਂ ਅੜਿੱਕਾ ਤੁਰੇ ਆਏ ਸਨ। ਨਾਂਦੇੜ ਦੂਰ ਪਿੱਛੇ ਹੋਰ ਪਿੱਛੇ ਹੁੰਦਾ ਜਾ ਰਿਹਾ ਸੀ। ਥਾਂ-ਥਾਂ ਉੱਪਰ ਸਾਹ ਲੈਂਦਾ, ਰੁਕਦਾ, ਵਿਸ਼ਰਾਮ ਕਰਦਾ ਇਹ ਖਾਲਸਾ ਜੱਥਾ ਕਿਸੇ ਨਾਲ ਵੀ ਟਕਰਾਅ ਦੀ ਸਥਿਤੀ ਵਿੱਚ ਨਾ ਪੈਂਦਾ ਕੁਝ ਦਿਨਾਂ ਵਿੱਚ ਜੈਪੁਰ ਪੁੱਜ ਗਿਆ। ਹਰ ਵਾਰ ਪੜਾਅ ਲਈ ਉਹ ਜਗ੍ਹਾ ਚੁਣੀ ਜਾਂਦੀ ਜਿੱਥੇ ਘੋੜਿਆਂ, ਊਠਾਂ ਨੂੰ ਘਾਹ ਪੱਠਾ ਸੌਖਾ ਪ੍ਰਾਪਤ ਹੋ ਸਕੇ। ਸਿੰਘਾਂ ਲਈ ਲੰਗਰ ਤਿਆਰ ਕਰਨ ਵਾਸਤੇ ਪਾਣੀ ਅਤੇ ਲੱਕੜੀ ਦਾ ਪ੍ਰਬੰਧ ਕਰਨਾ ਔਖਾ ਨਾ ਹੋਵੇ। ਮਾਤਾ ਸਾਹਿਬ ਦੇਵਾ ਵਹੀਰ ਦੇ ਨਾਲ ਹੋਣ ਕਰਕੇ ਬੰਦਾ ਸਿੰਘ ਪੜਾਅ ਦੀ ਚੋਣ ਬੜੀ ਸੋਚ ਵਿਚਾਰ ਨਾਲ ਕਰਦਾ ਸੀ। ਉਸ ਦੀ ਹਰ ਲੋੜ ਅਤੇ ਸਹੂਲਤ ਦਾ ਖਿਆਲ ਰੱਖਦਾ ਸੀ। ਪਰ ਬੰਦਾ ਸਿੰਘ ਅੰਦਰੋਂ ਬਹੁਤ ਹੀ ਅਸਹਿਜ ਮਹਿਸੂਸ ਕਰਦਾ ਸੀ। ਮਾਤਾ ਦਾ ਸਿੱਖ ਪੰਥ ਲਈ ਸਥਾਨ ਬਹੁਤ ਉੱਚਾ ਸੀ। ਉਸ ਕੋਲ ਸਾਧਨ ਬਹੁਤ ਥੋੜ੍ਹੇ ਸਨ। ਉਹ ਚਾਹੁੰਦਾ ਸੀ ਜਲਦੀ ਤੋਂ ਜਲਦੀ ਉਹ ਦਿੱਲੀ ਲਾਗੇ ਪਹੁੰਚੇ ਤੇ ਮਾਤਾ ਨੂੰ ਸੁੰਦਰੀ ਕੋਲ ਛੱਡ ਕੇ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਵੇ। ਮਾਤਾ ਸਾਹਿਬ ਦੇਵਾ ਦਾ ਖਿਆਲ ਰੱਖਣ ਅਤੇ ਦਿੱਲੀ ਮਾਤਾ ਸੁੰਦਰੀ ਕੋਲ ਛੱਡਣ ਲਈ ਉਸਨੇ ਭਾਈ ਮਨੀ ਸਿੰਘ ਦੀ ਜ਼ਿੰਮੇਵਾਰੀ ਲਾਈ ਹੋਈ ਸੀ। ਸਿੱਖਾਂ ਦੀ ਇਸ ਛੋਟੀ ਜਿਹੀ ਸੈਨਿਕ ਟੁਕੜੀ ਵਿੱਚ ਬਾਜ ਸਿੰਘ, ਰਾਮ ਸਿੰਘ ਅਤੇ ਫਤਿਹ ਸਿੰਘ ਜਿਹੇ ਅਨੁਭਵੀ ਜਥੇਦਾਰ ਵੀ ਸਨ, ਜਿਨ੍ਹਾਂ ਨੇ ਗੁਰੂ ਦੀ ਅਗਵਾਈ ਵਿੱਚ ਜੰਗਾਂ ਲੜੀਆਂ ਸਨ। ਬਾਜ ਸਿੰਘ ਉਸ ਇਲਾਕੇ ਦੀ ਨਿਸ਼ਾਨਦੇਹੀ ਕਰਦਾ ਜਿਸ ਵਿੱਚ ਮੁਗਲ ਸਲਤਨਤ ਦਾ ਪ੍ਰਭਾਵ ਬਹੁਤਾ ਨਾ ਹੁੰਦਾ। ਜੈਪੁਰ ਵਿੱਚ ਉਹਨਾਂ ਨੇ ਬੇਖੌਫ ਹੋ ਕੇ ਪੜਾਅ ਕੀਤਾ। ਇੱਥੇ ਰਾਜਪੂਤਾਂ ਦਾ ਦਬਦਬਾ ਸੀ, ਪਰ ਜਿਵੇਂ-ਜਿਵੇਂ ਦਿਨ ਲੰਘਦੇ ਜਾਂਦੇ ਬੰਦਾ ਸਿੰਘ ਨੂੰ ਇੱਕ ਚਿੰਤਾ ਨੇ ਘੇਰਿਆ ਹੋਇਆ ਸੀ। ਉਸਨੇ ਜੱਥੇ ਦੇ ਮੋਹਰੀ ਸਿੰਘਾਂ ਨਾਲ ਬੈਠਕ ਕੀਤੀ। ਆਉਣ ਵਾਲੀਆਂ ਮੁਸ਼ਕਲਾਂ ਬਾਰੇ ਸੋਚਦਿਆਂ ਉਸਨੇ ਕਿਹਾ, ਸਿੰਘ ਜੀ, ਸਾਡੇ ਪਾਸ ਸਾਧਨ ਬਹੁਤ ਸੀਮਿਤ ਹਨ। ਨਾ ਸਾਡੇ ਪਾਸ ਲੋੜ ਅਨੁਸਾਰ ਧਨ ਹੈ, ਨਾ ਰਾਸ਼ਨ ਹੈ। ਅਸੀਂ ਬਹੁਤ ਵੱਡੀ ਮੁਹਿੰਮ ਉੱਪਰ ਜਾ ਰਹੇ ਹਾਂ। ਸਾਡੇ ਪਾਸ ਸੈਨਿਕਾਂ ਦੀ ਵੀ ਘਾਟ ਹੈ। ਗੁਰੂ ਸਾਹਿਬ ਨੇ ਕੁਝ ਸਿੰਘ ਪੰਜਾਬ ਵੱਲ ਭੇਜੇ ਤਾਂ ਸਨ, ਉਹ ਕਦ ਪੰਜਾਬ ਪੁੱਜਣਗੇ ਤੇ ਉੱਪਰੋਂ ਕਦ ਸਿੰਘ ਸਾਡੇ ਨਾਲ ਆ ਕੇ ਮਿਲਣਗੇ, ਕੋਈ ਪਤਾ ਨਹੀਂ। ਅਜੇ ਤੱਕ ਸਾਡੇ ਨਾਲ 20-25 ਸਿੰਘ ਹੀ ਜੁੜੇ ਹਨ।
ਐਡੀ ਵੱਡੀ ਮੁਗਲ ਸਲਤਨਤ ਨਾਲ ਟੱਕਰ ਲੈਣੀ। ਖਾਲਸਾ ਜੀ, ਖਿਮਾ ਕਰਨਾ, ਤੁਸਾਂ ਨੂੰ ਜਾਣਕਾਰੀ ਨਹੀਂ। ਜਿਵੇਂ ਹੀ ਪੰਜਾਬ ਦੇ ਸਿੱਖਾਂ ਨੂੰ ਗੁਰੂ ਦਾ ਹੁਕਮਨਾਮਾ ਪੁੱਜਿਆ, ਵੇਖਣਾ ਪੰਜਾਬ ਤੋਂ ਸਿੰਘ ਵਹੀਰਾਂ ਘੱਤ ਕੇ ਅਸਾਂ ਨਾਲ ਆ ਮਿਲਣਗੇ, ਰਾਮ ਸਿੰਘ ਨੇ ਕਿਹਾ। ਅਜੇ ਅਸੀਂ ਪੰਜਾਬ ਤੋਂ ਦੂਰ ਵੀ ਬਹੁਤ ਹਾਂ ਬੰਦਾ ਸਿੰਘ ਜੀ, ਬਾਜ ਸਿੰਘ ਬੋਲਿਆ। ਕੋਈ ਵੀ ਸਿੰਘ ਮਾਧੋ ਦਾਸ ਨੂੰ ਗੁਰਬਖਸ਼ ਸਿੰਘ ਨਹੀਂ ਸੀ ਆਖ ਕੇ ਬੁਲਾਉਂਦਾ। ਪਹਿਲਾਂ ਸਾਰੇ ਬੰਦਾ ਸਿੰਘ ਜਾਂ ਗੁਰੂ ਦਾ ਬੰਦਾ ਆਖਦੇ ਸਨ। ਹੁਣ ਜਦ ਤੋਂ ਖਾਲਸਾ ਫੌਜ ਦੀ ਅਗਵਾਈ ਸੰਭਾਲੀ ਹੈ ਤਾਂ ਸਿੰਘ ਖਾਲਸਾ ਜੀ ਕਹਿਣ ਲੱਗੇ ਸਨ। ਮੈਂ ਸਮਝਦਾ ਹਾਂ ਸਿੰਘ ਜੀ, ਅਸੀਂ ਪੰਜਾਬ ਤੋਂ ਦੂਰ ਹਾਂ, ਬੰਦਾ ਸਿੰਘ ਨੇ ਕਿਹਾ। ਇਸ ਵਕਤ ਸਾਡੇ ਪਾਸ ਸਾਧਨ ਬਹੁਤ ਸੀਮਿਤ ਹਨ। ਮੈਂ ਨਹੀਂ ਚਾਹੁੰਦਾ ਮੁਗਲਾਂ ਨਾਲ ਟੱਕਰ ਲੈਣ ਤੋਂ ਪਹਿਲਾਂ ਕਿਧਰੇ ਹੋਰ ਉਲਝਿਆ ਜਾਵੇ, ਪਰ ਸਾਨੂੰ ਧਨ ਦੀ ਸਖਤ ਲੋੜ ਹੈ। ਧਨ ਪ੍ਰਾਪਤ ਕਰਨ ਲਈ ਯਤਨ ਕਰਨੇ ਪੈਣਗੇ। ਖਾਲਸਾ ਜੀ, ਸਿੱਧਾ ਕਹੋ ਕੀ ਕਰਨਾ ਹੈ? ਫਤਿਹ ਸਿੰਘ ਨੇ ਪੁੱਛਿਆ। ਸਾਨੂੰ ਕੋਈ ਸ਼ਾਹੂਕਾਰ ਲੁੱਟਣਾ ਪਏਗਾ ਜਾਂ ਕਿਸੇ ਵੱਡੀ ਹਵੇਲੀ ਵਿੱਚ ਡਾਕਾ ਮਾਰਨਾ ਪਏਗਾ। ਪਰ ਇੱਕ ਮੁਸ਼ਕਲ ਵੀ ਹੈ, ਜਦ ਤੱਕ ਮਾਤਾ ਅਸਾਂ ਦੇ ਨਾਲ ਹੈ, ਇੱਕ ਡਰ ਹੈ ਜੇ ਆਹਮੋ ਸਾਹਮਣੇ ਦੀ ਲੜਾਈ ਹੋ ਗਈ ਤਾਂ ਇਸ ਦੀ ਸੁਰੱਖਿਆ ਖਤਰੇ ਵਿੱਚ ਪੈ ਸਕਦੀ ਹੈ। ਹੋਰ ਵੀ ਸਾਫ਼ ਗੱਲ ਇਹ ਹੈ, ਦਿੱਲੀ ਤੱਕ ਪਹੁੰਚਣ ਲਈ ਨਾ ਸਾਡੇ ਪਾਸ ਧਨ ਹੈ ਨਾ ਰਸਦ ਪਾਣੀ। ਬੰਦਾ ਸਿੰਘ ਦੀਆਂ ਖਰੀਆਂ ਗੱਲਾਂ ਸੁਣ ਕੇ ਸਿੰਘ ਸੋਚੀਂ ਪੈ ਗਏ। ਖਾਲਸਾ ਜੀ, ਰਾਮ ਸਿੰਘ ਬੋਲਿਆ, ਅਰਦਾਸ ਕਰਕੇ ਚਾਲੇ ਪਾਈਏ, ਅਕਾਲ ਪੁਰਖ ਨੂੰ ਕਹੀਏ ਆਪਣੇ ਖਾਲਸੇ ਦਾ ਤੈਨੂੰ ਹੀ ਫਿਕਰ ਹੈ, ਗੁਰੂ ਸਹਾਈ ਹੋਣਗੇ। ਗੁਰੂ ਤਾਂ ਹੀ ਸਹਾਈ ਹੋਣਗੇ ਜੇ ਅਸੀਂ ਵੀ ਕੋਈ ਹੱਥ ਪੱਲਾ ਮਾਰਾਂਗੇ, ਬੰਦਾ ਸਿੰਘ ਨੇ ਕਿਹਾ। ਫਿਰ ਸਭ ਸਿੰਘਾਂ ਨੇ ਇਕੱਠੇ ਹੋ ਕੇ ਅਰਦਾਸ ਕਰਕੇ ਜੈਪੁਰ ਤੋਂ ਚਾਲੇ ਪਾ ਦਿੱਤੇ। ਚੱਲਦਿਆਂ, ਰੁਕਦਿਆਂ, ਸਾਹ ਲੈਂਦਿਆਂ ਬੰਦਾ ਸਿੰਘ ਦੀ ਖਾਲਸਾ ਫੌਜ ਨੇ ਭਰਤਪੁਰ ਲਾਗੇ ਇੱਕ ਥਾਂ ਰੁੱਖਾਂ ਦਾ ਝੁੰਡ ਵੇਖ ਕੇ ਪੜਾਅ ਕਰ ਲਿਆ। ਬੰਦਾ ਸਿੰਘ ਨੇ ਸਭ ਤੋਂ ਪਹਿਲਾਂ ਮਾਤਾ ਸਾਹਿਬ ਦੇਵਾ ਦੇ ਖੈਮੇ ਦਾ ਪ੍ਰਬੰਧ ਕਰਵਾਇਆ। ਸਿੰਘ ਅਜੇ ਘੋੜਿਆਂ, ਊਠਾਂ ਉੱਪਰੋਂ ਲੱਦਿਆ ਸਮਾਨ ਉਤਾਰ ਕੇ ਵਿਹਲੇ ਨਹੀਂ ਸਨ ਹੋਏ ਕਿ ਕੁਝ ਸਿੰਘ ਤੰਬੂ ਗੱਡਣ ਵਿੱਚ ਰੁੱਝੇ ਹੋਏ ਸਨ। ਇੱਕ ਸਿੱਖ ਵਪਾਰੀ ਇੱਧਰ ਵੱਲ ਆਉਂਦਾ ਵੇਖ ਕੇ ਨਿਗਰਾਨੀ ਰੱਖ ਰਹੇ ਸਿੰਘ ਨੇ ਬੰਦਾ ਸਿੰਘ ਨੂੰ ਸੂਚਨਾ ਦਿੱਤੀ। ਬੰਦਾ ਸਿੰਘ ਜਾਣ ਬੁੱਝ ਕੇ ਪਰ੍ਹਾਂ ਚਲਾ ਗਿਆ। ਸਿੰਘ ਵਪਾਰੀ ਨੇ ਨੇੜੇ ਆ ਕੇ ਫਤਿਹ ਬੁਲਾਈ ਤੇ ਕਿਹਾ, ਗੁਰੂ ਦਰਸ਼ਨਾਂ ਲਈ ਆਇਆ ਹਾਂ, ਇੱਧਰੋਂ ਲੰਘਦਾ ਪਿਆ ਸਾਂ, ਦੇਖ ਕਰ ਰੁਕ ਗਿਆ। ਮੇਰੇ ਧੰਨ ਭਾਗ, ਗੁਰੂ ਜੀ ਤਾਂ ਅਜੇ ਨਾਂਦੇੜ ਵਿੱਚ ਹਨ। ਇੱਧਰ ਗੁਰੂ ਦਾ ਬੰਦਾ ਹੈ, ਉਹੀ ਖਾਲਸਾ ਫੌਜ ਦਾ ਮੁਖੀਆ ਹੈ। ਗੁਰੂ ਦਾ ਆਦੇਸ਼ ਹੈ, ਬੰਦਾ ਸਿੰਘ ਨੂੰ ਮੇਰਾ ਹੀ ਰੂਪ ਜਾਣੋ, ਬਾਜ ਸਿੰਘ ਨੇ ਵਪਾਰੀ ਦੇ ਹੋਰ ਨੇੜੇ ਹੁੰਦਿਆਂ ਕਿਹਾ। ਗੁਰੂ ਜੀ ਦੇ ਬੰਦੇ ਨਾਲ ਮਿਲਵਾ ਦਿਓ, ਸਿੱਖ ਵਪਾਰੀ ਨੇ ਬੇਨਤੀ ਕਰਨ ਵਾਂਗ ਕਿਹਾ। ਜਦ ਇੱਕ ਸਿੰਘ ਨੇ ਬੰਦਾ ਸਿੰਘ ਪਾਸ ਜਾ ਕੇ ਵਪਾਰੀ ਦੀ ਇੱਛਾ ਬਾਰੇ ਦੱਸਿਆ ਤਾਂ ਬੰਦਾ ਸਿੰਘ ਨੇ ਕਿਹਾ, ਸਿੰਘ ਜੀ, ਪਹਿਲਾਂ ਤਸੱਲੀ ਕਰ ਲਓ, ਕੋਈ ਬਹੁਰੂਪੀਆ ਤਾਂ ਨਹੀਂ? ਤਸੱਲੀ ਕਿਵੇਂ ਹੋਵੇਗੀ ਖਾਲਸਾ ਜੀ? ਸਿੰਘ ਨੇ ਪੁੱਛਿਆ। ਜੈਕਾਰਾ ਛੱਡਣਾ, ਜੇ ਉਸ ਅੱਗੋਂ ਜਵਾਬ ਨਾ ਮੋੜਿਆ ਤਾਂ ਹੋ ਸਕਦਾ ਸਿੰਘ ਦੇ ਭੇਸ ਵਿੱਚ ਕੋਈ ਵੈਰੀ ਹੋਵੇ, ਬੰਦਾ ਸਿੰਘ ਨੇ ਸਮਝਾਇਆ। ਸਿੰਘਾਂ ਨੇ ਵਪਾਰੀ ਨੂੰ ਜਾ ਪਰਖਿਆ। ਉਸਨੇ ਮੋੜਵਾਂ ਜਵਾਬ ਚੜ੍ਹਦੀ ਕਲਾ ਵਿੱਚ ਦਿੱਤਾ। ਬੰਦਾ ਸਿੰਘ ਦੀ ਤਸੱਲੀ ਹੋ ਗਈ। ਉਸਨੇ ਸਿੱਖ ਨੂੰ ਤੰਬੂ ਵਿੱਚ ਲੈ ਆਉਣ ਲਈ ਕਿਹਾ। ਤੰਬੂ ਵਿੱਚ ਆਉਂਦਿਆਂ ਵਪਾਰੀ ਨੇ ਬੰਦਾ ਸਿੰਘ ਨੂੰ ਫਤਿਹ ਬੁਲਾ ਕੇ ਕਿਹਾ, ਆਪ ਜੀ ਨੂੰ ਦੂਰੋਂ ਵੇਖਿਆ ਤਾਂ ਗੁਰੂ ਜੀ ਦਾ ਭੁਲੇਖਾ ਪੈ ਗਿਆ। ਦਰਸ਼ਨਾਂ ਨੂੰ ਚਲਿਆ ਆਇਆਂ। ਗੁਰੂ ਜੀ ਵੱਲੋਂ ਪੰਜਾਬ ਵੱਲ ਤੋਰੇ ਸਿੰਘ ਥਾਂ-ਥਾਂ ਰੁਕਦੇ ਗਏ ਹਨ ਤੇ ਗੁਰੂ ਦਾ ਸੰਦੇਸ਼ ਦਿੰਦੇ ਗਏ ਹਨ। ਗੁਰੂ ਨੇ ਧਨ, ਹਥਿਆਰ, ਘੋੜੇ ਅਤੇ ਸੇਵਕਾਂ ਨਾਲ ਵੱਧ ਤੋਂ ਵੱਧ ਸਹਾਇਤਾ ਲਈ ਹੁਕਮ ਕੀਤਾ ਹੈ। ਜਦੋਂ ਹੀ ਸੁਣਿਆ ਸਿੰਘਾਂ ਦਾ ਜੱਥਾ ਪੰਜਾਬ ਵੱਲ ਜਾ ਰਿਹਾ ਹੈ, ਆਪਣੇ ਵੱਲੋਂ ਦਸਵੰਧ ਭੇਟਾ ਕਰਨ ਚੱਲਿਆ ਆਇਆ ਹਾਂ, ਕਬੂਲ ਕਰੋ। ਬੰਦਾ ਸਿੰਘ ਹੈਰਾਨ ਰਹਿ ਗਿਆ। ਇਹ ਅਰਦਾਸ ਦੀ ਕਰਾਮਾਤ ਹੈ ਜਾਂ ਸਬੱਬ ਨਾਲ ਹੀ ਵਪਾਰੀ ਇੱਧਰ ਆ ਗਿਆ ਹੈ? ਜੋ ਵੀ ਸੀ, ਧਨ ਦੀ ਘਾਟ ਰੜਕ ਰਹੀ ਸੀ। ਬੰਦਾ ਸਿੰਘ ਦੇ ਚਿਹਰੇ ਉੱਪਰ ਰੌਣਕ ਆ ਗਈ। ਵਪਾਰੀ ਨੂੰ ਕਿਹਾ, ਸਿੰਘ ਜੀ, ਆਪ ਨੂੰ ਮਿਲ ਕੇ ਖਾਲਸਾ ਪ੍ਰਸੰਨ ਹੋਇਆ ਹੈ। ਗੁਰੂ ਰੱਖਿਆ ਕਰੇਗਾ, ਆਪ ਦੀ ਨੇਕ ਕਮਾਈ ਵਿੱਚ ਬਰਕਤ ਪਵੇਗੀ। ਆਪ ਠੀਕ ਸਮੇਂ ਪਰ ਬੌੜੇ ਹੋ। ਮੈਂ ਵੀ ਆਪ ਨੂੰ ਮਿਲ ਕੇ ਧੰਨ ਹੋ ਗਿਆ ਹਾਂ ਖਾਲਸਾ ਜੀਓ। ਗੁਰੂ ਜੀ ਦੇ ਸੰਦੇਸ਼ ਵਿੱਚ ਆਪ ਦੀ ਇਮਦਾਦ ਕਰਨ ਲਈ ਕਿਹਾ ਹੈ। ਮੈਂ ਗੁਰੂ ਦੇ ਦਰਸ਼ਨ ਕਰਨ ਆਇਆ ਸਾਂ, ਹੁਣ ਆਪ ਵਿੱਚੋਂ ਗੁਰੂ ਦੇ ਦਰਸ਼ਨ ਕਰ ਰਿਹਾ ਹਾਂ। ਵਪਾਰੀ ਦੋਵੇਂ ਹੱਥ ਜੋੜ ਕੇ ਉੱਠ ਖੜਿਆ। ਬੰਦਾ ਸਿੰਘ ਸੋਚਣ ਲੱਗਾ, ਵਾਹ ਗੁਰੂ ਤੇ ਵਾਹ ਗੁਰੂ ਦੇ ਸਿੱਖ। ਜਾਣ ਦੀ ਆਗਿਆ ਬਖਸ਼ੋ ਖਾਲਸਾ ਜੀ। ਸਿੰਘ ਵਪਾਰੀ ਨੇ ਸਿਰ ਝੁਕਾਇਆ ਤੇ ਫਤਿਹ ਬੁਲਾ ਕੇ ਤੰਬੂ ਵਿੱਚੋਂ ਬਾਹਰ ਨਿਕਲ ਗਿਆ। ਪੰਜਾਬ ਤੱਕ ਪੁੱਜਣ ਲਈ ਹੁਣ ਸਿੰਘਾਂ ਪਾਸ ਕੁਝ ਧਨ ਤਾਂ ਹੈ ਸੀ। ਰਸਦ ਪਾਣੀ ਦੀ ਤੋਟ ਆ ਸਕਦੀ ਹੈ, ਬੰਦਾ ਸਿੰਘ ਸੋਚਦਾ ਸੀ, ਪਰ ਪਹਿਲਾਂ ਵਾਂਗ ਫਿਕਰਮੰਦ ਨਹੀਂ ਸੀ। ਉਸ ਨੂੰ ਵਿਸ਼ਵਾਸ ਹੋਣ ਲੱਗਾ, ਜਦ ਵੀ ਇੱਕ ਮਨ ਹੋ ਕੇ ਗੁਰੂ ਪਾਸ ਅਰਦਾਸ ਕਰਾਂਗੇ, ਰਸਦ ਪਾਣੀ ਵੀ ਆ ਜਾਵੇਗਾ। ਮੌਸਮ ਦਾ ਮਿਜ਼ਾਜ ਵੇਖ ਕੇ ਖਾਲਸਾ ਵਹੀਰ ਨੇ ਚਾਲੇ ਪਾ ਦਿੱਤੇ। ਘੋੜਿਆਂ ਲਈ ਘਾਹ ਪੱਠਾ ਉਹ ਰਾਤ ਵੇਲੇ ਖੇਤਾਂ ਵਿੱਚੋਂ ਵੱਢ ਲੈਂਦੇ ਜਾਂ ਘੋੜੇ ਊਠ ਚਰਨ ਲਈ ਛੱਡ ਦਿੰਦੇ। ਪੈਂਡਾ ਬੜਾ ਲੰਮਾ ਸੀ। ਯਾਤਰਾ ਦਾ ਮਕਸਦ ਉਸ ਨਾਲੋਂ ਵੀ ਅਹਿਮ ਸੀ। ਹਰ ਪੜਾਅ ਉੱਪਰ ਕੁਝ ਸਿੰਘ ਜਥੇ ਨਾਲ ਆ ਰਲਦੇ ਸਨ। ਬੰਦਾ ਸਿੰਘ ਸੋਚਦਾ, ਕੀ ਹੋਵੇਗਾ ਇੰਨੀ ਕੁ ਸੈਨਿਕ ਟੁਕੜੀ ਨਾਲ? ਇੰਨੇ ਕੁ ਤਾਂ ਮੁਗਲ ਸੈਨਾ ਕੋਲ ਭੋਜਨ ਤਿਆਰ ਕਰਨ ਵਾਲੇ ਹੁੰਦੇ ਨੇ। ਗੁਰੂ ਨੇ ਉਸ ਉੱਪਰ ਵੱਡੀ ਜ਼ਿੰਮੇਵਾਰੀ ਪਾਈ ਸੀ, ਕਿਵੇਂ ਨਿਭਾਏਗਾ? ਸੋਚ-ਸੋਚ ਕੇ ਉਹ ਚਿੰਤਿਤ ਸੀ। ਕਿੱਥੋਂ ਖੜ੍ਹੀ ਕਰੇ ਮੁਗਲ ਸੈਨਾ ਨੂੰ ਟੱਕਰ ਦੇਣ ਵਾਲੀ ਸੈਨਾ? ਬੰਦਾ ਸਿੰਘ ਫਿਕਰਵਾਨ ਵੀ ਸੀ ਤੇ ਅੱਗੇ ਵਧਦਾ ਵੀ ਜਾ ਰਿਹਾ ਸੀ। ਉਸਨੇ ਬਾਜ ਸਿੰਘ, ਰਾਮ ਸਿੰਘ ਤੇ ਫਤਿਹ ਸਿੰਘ ਨੂੰ ਸਖਤ ਹਦਾਇਤ ਕੀਤੀ ਹੋਈ ਸੀ ਕਿ ਰਸਤਾ ਰਾਜਪੂਤਾਂ ਅਤੇ ਹਿੰਦੂਆਂ ਦੀ ਵਸੋਂ ਵਾਲਾ ਹੀ ਅਖਤਿਆਰ ਕਰਨਾ ਹੈ। ਮੁਸ਼ਕਲ ਨਾਲ ਹਰ ਰੋਜ਼ 10 ਜਾਂ 15 ਕੋਹ ਦਾ ਫਾਸਲਾ ਤੈਅ ਹੁੰਦਾ ਸੀ। ਜਿਸ ਦਿਨ ਮੀਂਹ ਪੈਂਦਾ, ਅੱਗੇ ਨਹੀਂ ਸਨ ਚੱਲਦੇ। ਕਦੇ ਪੜਾਅ ਉੱਪਰ 5-6 ਦਿਨਾਂ ਤੱਕ ਵੀ ਰੁਕਣਾ ਪੈ ਜਾਂਦਾ। ਕਦੇ ਖ਼ਬਰ ਮਿਲਦੀ ਅੱਗੇ ਮੁਗਲ ਸਲਤਨਤ ਦੇ ਸੂਹੀਏ ਫਿਰਦੇ ਨੇ ਤਾਂ ਰੁਕਣਾ ਪੈ ਜਾਂਦਾ। ਕਿਸੇ ਹੋਰ ਹਿਫਾਜ਼ਤੀ ਰਸਤੇ ਬਾਰੇ ਜਾਣਕਾਰੀ ਲੈਣੀ ਪੈਂਦੀ। ਨਾਂਦੇੜ ਤੋਂ ਚੱਲਿਆਂ ਨੂੰ ਕਿੰਨੇ ਮਹੀਨੇ ਲੱਗ ਗਏ।
ਤਿੱਥ, ਤਿਉਹਾਰ ਕੁਝ ਵੀ ਯਾਦ ਨਾ ਰਿਹਾ। ਗਰਮੀ, ਸਰਦੀ ਤੇ ਬਸੰਤ ਰੁੱਤ ਦਾ ਹੀ ਪਤਾ ਲੱਗਦਾ। ਮਾਤਾ ਸਾਹਿਬ ਦੇਵਾ ਕਾਰਨ ਸਿੰਘਾਂ ਨੂੰ ਬੜੇ ਸੰਕੋਚ ਵਿੱਚ ਰਹਿਣਾ ਪੈਂਦਾ ਸੀ। ਬੰਦਾ ਸਿੰਘ ਸਮਝਦਾ ਸੀ। ਉਸਨੇ ਪਲਵਲ ਲਾਗੇ ਪੁੱਜਦਿਆਂ ਸਖ਼ਤ ਫੈਸਲਾ ਲਿਆ। ਬਾਜ ਸਿੰਘ ਨੂੰ ਕਿਹਾ, "ਸਿੰਘ ਜੀ, ਇੱਥੋਂ ਦਿੱਲੀ 35-40 ਕੋਸ ਹੋਵੇਗੀ। ਜੇ ਮਾਤਾ ਨੂੰ ਦਿੱਲੀ ਰਵਾਨਾ ਕਰ ਦਈਏ?" "ਖਾਲਸਾ ਜੀ, ਸਾਡੇ ਕੋਲ ਫਿਰ ਧਨ ਅਤੇ ਰਸਦ ਪਾਣੀ ਦੀ ਘਾਟ ਹੈ।" ਤੇ ਬੰਦਾ ਸਿੰਘ ਨੇ ਟੋਕਿਆ, "ਸਿੰਘ ਜੀ, ਮਾਤਾ ਨੂੰ ਦਿੱਲੀ ਭੇਜਣ ਵਿੱਚ ਰਸਦ ਪਾਣੀ ਦੀ ਕਿੰਨੀ ਕੁ ਲੋੜ ਹੋਵੇਗੀ? ਸਾਡੇ ਪਾਸ ਇੰਨਾ ਕੁ ਤਾਂ ਹੋਵੇਗਾ। ਮਾਤਾ ਨੂੰ ਦਿੱਲੀ ਭੇਜਣ ਦਾ ਪ੍ਰਬੰਧ ਕੀਤਾ ਜਾਵੇ।" ਬੰਦਾ ਸਿੰਘ ਦੇ ਸਖ਼ਤ ਬੋਲ ਸੁਣ ਕੇ ਬਾਜ ਸਿੰਘ ਨੇ ਢਿੱਲਾ ਪੈਂਦਿਆਂ ਕਿਹਾ, "ਠੀਕ ਹੈ ਖਾਲਸਾ ਜੀ, ਯੋਗ ਸਥਾਨ ਅਤੇ ਸਮਾਂ ਵੇਖ ਕਰ ਪ੍ਰਬੰਧ ਹੋ ਜਾਏਗਾ।" ਖਾਲਸਾ ਵਹੀਰ ਸੋਨੀਪਤ ਦੇ ਲਾਗੇ ਜਦ ਪੁੱਜੀ ਤਾਂ ਉਸ ਵੇਲੇ ਸੂਰਜ ਛਿਪ ਰਿਹਾ ਸੀ। ਬੰਦਾ ਸਿੰਘ ਨੇ ਢੁਕਵਾਂ ਥਾਂ ਵੇਖ ਕੇ ਪੜਾਅ ਕਰਨ ਲਈ ਕਿਹਾ। ਅੱਗੇ ਦੇ ਰਸਤੇ ਦਾ ਵੀ ਪਤਾ ਨਹੀਂ ਸੀ। ਸੰਘਣੇ ਰੁੱਖਾਂ ਦਾ ਇੱਕ ਝੁੰਡ ਵੇਖ ਕੇ ਸਭਨਾਂ ਦੀ ਰਾਏ ਬਣ ਗਈ। ਝੱਟ ਘੋੜਿਆਂ, ਊਠਾਂ ਉੱਪਰੋਂ ਸਮਾਨ ਉਤਰਨ ਲੱਗਾ। ਬੰਦਾ ਸਿੰਘ ਨੇ ਇੱਕ ਸਿੰਘ ਨੂੰ ਆਸੇ-ਪਾਸੇ ਦੀ ਟੋਹ ਲੈਣ ਭੇਜਿਆ। ਤੰਬੂ ਗੱਡਦਿਆਂ ਕਰਦਿਆਂ ਹਨੇਰਾ ਹੋ ਗਿਆ। ਟੋਹ ਲੈਣ ਗਏ ਸਿੰਘ ਨੇ ਆ ਕੇ ਦੱਸਿਆ, "ਸਾਹਮਣੇ ਦਿਸਦੇ ਪਿੰਡ ਦੇ ਦੱਖਣ ਵੱਲ ਕੁਝ ਸ਼ੱਕੀ ਲੋਕ ਇਕੱਠੇ ਹੋ ਰਹੇ ਨੇ, ਕੋਲ ਹਥਿਆਰ ਵੀ ਨੇ। ਮੁਗਲ ਸੈਨਾ ਦੀ ਕੋਈ ਟੁਕੜੀ ਤਾਂ ਨਹੀਂ?" ਬਾਜ ਸਿੰਘ ਨੇ ਪੁੱਛਿਆ। "ਹਨੇਰੇ ਵਿੱਚ ਪਛਾਣ ਨਹੀਂ ਹੋਈ। ਮੈਂ ਬਹੁਤਾ ਨੇੜੇ ਵੀ ਨਹੀਂ ਗਿਆ," ਸਿੰਘ ਨੇ ਦੱਸਿਆ। "ਇਸ ਤਰ੍ਹਾਂ ਕਰ," ਬੰਦਾ ਸਿੰਘ ਬੋਲਿਆ, "ਪਿੰਡ ਦਾ ਕੋਈ ਮੁਖੀਆ ਹੋਏਗਾ, ਉਸ ਨੂੰ ਬੁਲਾ ਕੇ ਲੈ।"
ਸਿੰਘਾਂ ਬਿਨਾਂ ਉਜ਼ਰ ਕੀਤਿਆਂ ਪਿੰਡ ਵੱਲ ਰਵਾਨਾ ਹੋ ਗਿਆ। "ਜਲਦੀ-ਜਲਦੀ ਕੰਮ ਨਿਬੇੜੋ ਤੇ ਆਪਣੇ ਹਥਿਆਰ ਠੀਕ ਕਰੋ," ਬੰਦਾ ਸਿੰਘ ਨੇ ਸਖ਼ਤੀ ਨਾਲ ਸਿੰਘਾਂ ਨੂੰ ਕਿਹਾ। ਕੁਝ ਦੇਰ ਬਾਅਦ ਪਿੰਡ ਦੇ ਮੁਖੀਏ ਨੂੰ ਨਾਲ ਲੈ ਕੇ ਆ ਗਿਆ। ਉਹ ਬੇਹੱਦ ਡਰਿਆ ਹੋਇਆ ਜਾਪਦਾ ਸੀ। ਬੰਦਾ ਸਿੰਘ ਸਾਹਮਣੇ ਪੇਸ਼ ਹੁੰਦਿਆਂ ਹੀ ਹੱਥ ਜੋੜ ਕੇ ਉਸਨੇ ਕਿਹਾ, "ਕਿਸ ਲਈ ਬੁਲਾਇਆ ਹੈ ਹਜ਼ੂਰ?" "ਇਹ ਗਾਉਂ ਦਾ ਨਾਮ ਕੀ ਹੈ?" ਬੰਦਾ ਸਿੰਘ ਨੇ ਪੁੱਛਿਆ। "ਦੋ ਗਾਉਂ ਨੇ ਹਜ਼ੂਰ, ਲਾਗ-ਲਾਗ ਹੀ ਨੇ, ਸੇਹਰ ਔਰ ਖੰਡਾ। ਲੋਕ ਸੇਰ ਖੰਡਾ ਬੋਲ ਦਿੰਦੇ ਨੇ ਇੱਕ ਸਾਥ ਵੀ," ਮੁਖੀਏ ਨੇ ਹੱਥ ਜੋੜੀ ਰੱਖੇ। "ਗਾਉਂ ਦੇ ਬਾਹਰ ਕੁਝ ਸ਼ਸਤਰਧਾਰੀ ਲੋਕ ਇਕੱਠੇ ਹੋਏ ਨੇ। ਕੌਣ ਨੇ ਉਹ?" ਬੰਦੇ ਨੇ ਰੋਅਬ ਨਾਲ ਪੁੱਛਿਆ। "ਇਹ ਗਾਉਂ ਹੁਣ ਨਹੀਂ ਬਚਣਗੇ ਹਜ਼ੂਰ," ਮੁਖੀਆ ਗਿੜਗਿੜਾਇਆ। "ਕੀ ਹੋਇਆ ਗਾਉਂ ਨੂੰ?" ਬੰਦਾ ਸਿੰਘ ਨੇ ਹੈਰਾਨੀ ਨਾਲ ਪੁੱਛਿਆ। "ਹਜ਼ੂਰ, ਉੱਧਰ ਲੁਟੇਰੇ ਬੈਠੇ ਨੇ ਤੇ ਇੱਧਰ ਆਪ ਆ ਗਏ ਫੌਜ ਲੈ ਕਰ। ਸਭ ਲੋਕ ਮਾਰੇ ਜਾਣਗੇ, ਘਰ ਤਬਾਹ ਹੋ ਜਾਣਗੇ।" ਮੁਖੀਏ ਦੇ ਚਿਹਰੇ ਉੱਪਰ ਡਰ ਵੇਖ ਕੇ ਬੰਦਾ ਸਿੰਘ ਨੇ ਕਿਹਾ, "ਖਾਲਸਾ ਫੌਜ ਤੋਂ ਡਰਨ ਦੀ ਲੋੜ ਨਹੀਂ। ਅਸੀਂ ਇੱਥੇ ਹਮਲਾ ਕਰਨ ਨਹੀਂ ਆਏ। ਅਸੀਂ ਗੁਰੂ ਗੋਬਿੰਦ ਸਿੰਘ ਦੀ ਸੈਨਾ ਦੇ ਸਿਪਾਹੀ ਹਾਂ, ਨਿਰਦੋਸ਼ਾਂ ਉੱਪਰ ਹਮਲਾ ਨਹੀਂ ਕਰਦੇ। ਅਸੀਂ ਤਾਂ ਅੱਗੇ ਜਾ ਰਹੇ ਹਾਂ ਪੰਜਾਬ ਵੱਲ। ਪਰ ਉਹ ਲੁਟੇਰੇ ਕੌਣ ਨੇ?" ਮੁਖੀਆ ਕੁਝ ਹੌਸਲੇ ਵਿੱਚ ਹੋ ਗਿਆ। ਬੋਲਿਆ, "ਉਹ ਲੁਟੇਰੇ ਨੇ ਹਜ਼ੂਰ, ਲੁੱਟਣ ਦੇ ਇਰਾਦੇ ਨਾਲ ਬੈਠੇ ਨੇ। ਡੂੰਘੀ ਰਾਤ ਪੈਂਦਿਆਂ ਹੀ ਹਮਲਾ ਕਰਨਗੇ। ਜੋ ਮਿਲੇਗਾ ਲੁੱਟ ਕੇ ਲੈ ਜਾਣਗੇ।" "ਉਹਨਾਂ ਦੀ ਸੰਖਿਆ ਕਿੰਨੀ ਕੁ ਹੈ?" ਬੰਦਾ ਸਿੰਘ ਨੇ ਪੁੱਛਿਆ।
20-25 ਹੁੰਦੇ ਨੇ, ਕਦੇ ਜ਼ਿਆਦਾ ਵੀ ਹੋ ਜਾਂਦੇ ਨੇ। ਤੁਸੀਂ ਲੋਕ ਵਿਰੋਧ ਕਿਉਂ ਨਹੀਂ ਕਰਦੇ? ਮੁਕਾਬਲਾ ਕਰੋ, ਬੰਦਾ ਸਿੰਘ ਨੇ ਕਿਹਾ। ਸਭ ਡਰਦੇ ਨੇ, ਹਰ ਕਿਸੇ ਨੂੰ ਆਪਣੀ ਜਾਨ ਦਾ ਫਿਕਰ ਹੈ ਹਜ਼ੂਰ। ਜਾ, ਬੇਫਿਕਰ ਹੋ ਕੇ ਆਪਣੇ ਘਰ ਜਾ ਕੇ ਆਰਾਮ ਕਰ। ਅੱਜ ਤੋਂ ਬਾਅਦ ਇਹ ਲੁਟੇਰੇ ਫਿਰ ਕਦੀ ਤੇਰੇ ਗਾਉਂ ਨਹੀਂ ਆਉਣਗੇ, ਬੰਦਾ ਸਿੰਘ ਨੇ ਹੌਸਲਾ ਦਿੱਤਾ। ਮੁਖੀਆ ਹੱਥ ਜੋੜ ਕੇ ਸਿਰ ਨਿਵਾਉਂਦਾ ਹੋਇਆ ਚਲਿਆ ਗਿਆ। ਆਰਜ਼ੀ ਚੁੱਲ੍ਹਿਆਂ ਵਿੱਚ ਅੱਗ ਬਾਲਣ ਦਾ ਪ੍ਰਬੰਧ ਕਰਦੇ ਸਿੰਘਾਂ ਨੂੰ ਬੰਦਾ ਸਿੰਘ ਨੇ ਆਦੇਸ਼ ਦਿੱਤਾ, ਜਲਦੀ ਭੋਜਨ ਤਿਆਰ ਕਰ ਲਿਓ। ਥੱਕੇ ਘੋੜੇ ਪੋਲੀ ਜ਼ਮੀਨ ਵਿੱਚ ਲੇਟ ਕੇ ਆਪਣੀ ਥਕਾਵਟ ਦੂਰ ਕਰ ਰਹੇ ਸਨ। ਕੁਝ ਇੱਕ ਪਾਸੇ ਤੰਬੂਆਂ ਦੇ ਬਾਂਸਾਂ ਨਾਲ ਬੱਧੇ ਹਿਣਕਣ ਲੱਗੇ ਤਾਂ ਬੰਦਾ ਸਿੰਘ ਉਹਨਾਂ ਵੱਲ ਵੇਖ ਕੇ ਮੁਸਕਰਾਇਆ। ਆਪਣੇ ਮਨ ਵਿੱਚ ਹੀ ਕਿਹਾ, ਤੁਹਾਡੇ ਜ਼ੋਰ ਵੇਖਣ ਦਾ ਸਮਾਂ ਵੀ ਆਏਗਾ। ਫਿਰ ਕਾਫੀ ਦੇਰ ਸਾਹਮਣੇ ਦਿਸਦੇ ਪਿੰਡਾਂ ਵੱਲ ਇਸ਼ਾਰਾ ਕਰਦਾ ਬਾਜ ਸਿੰਘ ਨੂੰ ਗੁਪਤ ਆਦੇਸ਼ ਦੇਣ ਲੱਗਾ। ਜਦ ਸਿੰਘ ਭੋਜਨ ਕਰਕੇ ਵਿਹਲੇ ਹੋ ਗਏ ਤਾਂ ਬਾਜ ਸਿੰਘ ਦੀ ਅਗਵਾਈ ਵਿੱਚ 40 ਕੁ ਸਿੰਘ, ਜਿਹੜੇ ਬੰਦਾ ਸਿੰਘ ਨੇ ਆਪਣੀ ਨਿਗਰਾਨੀ ਹੇਠ ਛਾਪਾਮਾਰੀ ਯੁੱਧ ਕਲਾ ਵਿੱਚ ਮਾਹਰ ਬਣਾਏ ਸਨ, ਸੇਰ ਖੰਡਾ ਪਿੰਡ ਦੀ ਦੱਖਣੀ ਜੂਹ ਵੱਲ ਨਿਕਲ ਗਏ। ਹਨੇਰੀ ਰਾਤ ਸੀ। ਸਾਹ ਰੋਕੀ ਬੈਠੇ ਪਿੰਡਾਂ ਦੇ ਲੋਕਾਂ ਨੂੰ ਦੱਖਣ ਪਾਸੇ ਅਚਾਨਕ ਕੁਰਲਾਟ ਪੈਂਦਾ ਸੁਣਿਆ। ਡਰ ਕੇ ਬੱਚੇ ਚੀਕਾਂ ਮਾਰਨ ਲੱਗੇ। ਘਰਾਂ ਦੀਆਂ ਤੀਵੀਆਂ ਨੇ ਚੁੱਲ੍ਹਿਆਂ ਵਿੱਚ ਬਲਦੀ ਅੱਗ ਉੱਪਰ ਪਾਣੀ ਤਰੌਂਕ ਦਿੱਤਾ ਤੇ ਸਾਰੇ ਅੰਦਰੇ ਵੜ ਗਏ।
ਬੇਖੌਫ ਅਤੇ ਬੇਧਿਆਨੇ ਬੈਠੇ ਲੁਟੇਰੇ ਸੰਘਣਾ ਹਨੇਰਾ ਹੋਣ ਦੀ ਉਡੀਕ ਵਿੱਚ ਸਨ। ਜਦੋਂ ਅਸਮਾਨੋਂ ਡਿੱਗੀ ਬਿਜਲੀ ਵਾਂਗ
ਸਿੰਘ ਆਣ ਪਏ, ਲੁਟੇਰਿਆਂ ਨੂੰ ਸੋਚਣ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ। ਉਹਨਾਂ ਨੂੰ ਸਮਝ ਹੀ ਨਾ ਆਈ, ਇਹ ਕੀ ਹੋ ਗਿਆ, ਇਹ ਕੌਣ ਆ ਗਏ? ਘਬਰਾਏ, ਬਦਹਵਾਸ ਹੋਏ ਆਪਣੇ ਹਥਿਆਰ ਅਤੇ ਸਮਾਨ ਛੱਡ ਕੇ ਕੁਝ ਲੁਟੇਰੇ ਭੱਜ ਗਏ, ਕੁਝ ਜ਼ਖਮੀ ਹੋ ਕੇ ਬੂਹ ਪਾਰਿਆ ਕਰਨ ਲੱਗੇ, ਕੁਝ ਮਾਰੇ ਗਏ। ਪਲਾਂ ਵਿੱਚ ਹੀ ਸਫਾਇਆ ਕਰਕੇ ਆਪਣੇ ਪੜਾਅ ਤੇ ਸਿੰਘ ਮੁੜ ਆਏ।
ਜੈਕਾਰੇ ਛੱਡੇ ਗਏ, ਬਾਰ-ਬਾਰ ਛੱਡੇ ਗਏ। ਬੰਦਾ ਸਿੰਘ ਖੁਸ਼ ਹੋਇਆ। ਉਸ ਦੀ ਸਿਖਲਾਈ ਦਿੱਤੇ ਸਿੰਘ ਪਹਿਲੀ ਅਤੇ ਇੱਕ ਪਾਸੜ
ਝੜਪ ਵਿੱਚ ਸਫਲ ਹੋਏ ਸਨ। ਇਸ ਹੌਸਲੇ ਨੇ ਸਿੰਘਾਂ ਲਈ ਅਗਲੀਆਂ ਜੰਗਾਂ ਵਿੱਚ ਬੜਾ ਕੰਮ ਆਉਣਾ ਸੀ। ਦਿਨ ਅਜੇ ਚੜ੍ਹਿਆ ਹੀ ਸੀ, ਸੇਰ ਖੰਡਾ ਪਿੰਡਾਂ ਦੇ ਲੋਕ ਭਾਰੀ ਗਿਣਤੀ ਵਿੱਚ ਸਿੰਘਾਂ ਦੇ ਪੜਾਅ ਉੱਤੇ ਆਏ। ਸਿੰਘ ਬੜੇ ਹੈਰਾਨ ਹੋਏ। ਆਪਣੇ ਹਥਿਆਰਾਂ ਦੀ ਸਾਫ਼ ਸਫਾਈ ਛੱਡ ਕੇ ਸਾਰੇ ਬੰਦਾ ਸਿੰਘ ਜੀ ਕੋਲ ਤੰਬੂ ਵਿੱਚ ਇਕੱਠੇ ਹੋ ਗਏ। ਮਾਤਾ ਸਾਹਿਬ ਦੇਵ ਆਪਣੇ ਤੰਬੂ ਵਿੱਚ ਸੀ। ਉਸਨੇ ਸੋਚਿਆ, ਸ਼ਾਇਦ ਰਾਤ ਦੇ ਹਮਲੇ ਤੋਂ ਡਰ ਕੇ ਪਿੰਡਾਂ ਦੇ ਵਸਨੀਕ ਅਸਾਂ ਨੂੰ ਇੱਥੋਂ ਉੱਠ ਜਾਣ ਲਈ ਕਹਿਣ ਆਏ ਨੇ। ਪਰ ਇਹ ਕੀ, ਮੁਖੀਏ ਸਮੇਤ ਸਾਰੇ ਲੋਕ ਹੀ ਹੱਥ ਜੋੜੀ ਆ ਖੜ੍ਹੇ ਹੋਏ। ਮੁਖੀਏ ਨੇ ਕਿਹਾ,
ਆਪ ਸਭ ਨੇ ਇਹਨਾਂ ਪਿੰਡਾਂ ਦੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਹੈ। ਇਸ ਲਈ ਅਸੀਂ ਆਪ ਦਾ ਧੰਨਵਾਦ ਕਰਨ ਆਏ ਹਾਂ। ਅਸੀਂ ਆਪ ਲਈ ਰਾਸ਼ਨ ਪਾਣੀ ਇਕੱਠਾ ਕਰਕੇ ਲਿਆਏ ਹਾਂ। ਆਪ ਇੱਥੇ ਜਿੰਨੀ ਦੇਰ ਟਿਕਣਾ ਚਾਹੋ, ਅਸੀਂ ਆਪ ਦੇ ਖਾਣ ਪੀਣ ਦਾ ਪ੍ਰਬੰਧ ਕਰਾਂਗੇ। ਆਪ ਦੇ ਜਾਨਵਰਾਂ ਲਈ ਚਾਰੇ ਦਾ ਪ੍ਰਬੰਧ ਵੀ ਕਰਾਂਗੇ। ਬੰਦਾ ਸਿੰਘ ਨੇ ਕਿਹਾ, ਆਪ ਸਭ ਗਾਉਂ ਵਾਸੀ ਗਿਣਤੀ ਵਿੱਚ ਇੰਨੇ ਹੋ, ਲੁਟੇਰੇ ਡਾਕੂ 15-20 ਜਾਂ ਤੁਸੀਂ 30 ਹੁੰਦੇ ਨੇ। ਇੱਕ ਸਾਥ ਮਿਲਕਰ ਮੁਕਾਬਲਾ ਕਰੋ। ਆਪਣੇ ਪਾਸ ਹਥਿਆਰ।
ਰੱਖੋ। ਕੋਈ ਡਾਕੂ ਲੁਟੇਰਾ ਆਪਣੇ ਪਿੰਡਾਂ ਵੱਲ ਵੇਖਣ ਦੀ ਜੁਰਅਤ ਹੀ ਨਹੀਂ ਕਰੇਗਾ। ਅਸੀਂ ਆਪ ਦੀ ਰੱਖਿਆ ਲਈ ਇੱਥੇ ਕਿੰਨੀ ਦੇਰ ਬੈਠੇ ਰਹਾਂਗੇ? ਅਸੀਂ ਅੱਗੇ ਜਾਣਾ ਹੈ। ਆਪਣੀ ਰੱਖਿਆ ਆਪ ਕਰਨ ਦੀ ਆਦਤ ਪਾਓ। ਯੁੱਧ ਵਿੱਚ ਬੰਦਾ ਇੱਕ ਵਾਰ ਮਰਦਾ ਹੈ, ਪਰ ਡਰ ਨਾਲ ਜਾਂ ਬੁਜ਼ਦਿਲ ਬਣ ਕੇ ਹਰ ਰੋਜ਼ ਮਰਦਾ ਹੈ। ਹਰ ਜ਼ੁਲਮ ਦੇ ਵਿਰੁੱਧ, ਚਾਹੇ ਡਾਕੂ ਲੁਟੇਰੇ ਕਰਦੇ ਨੇ ਜਾਂ ਮੁਗਲ ਕਰਦੇ ਨੇ, ਲੜਨ ਦੀ ਆਦਤ ਪਾਓ। ਜਾਓ, ਆਪਣੇ ਕੰਮ ਕਾਜ ਕਰੋ, ਅਣਖ ਨਾਲ ਜਿਉਣਾ ਸਿੱਖੋ। ਬੰਦਾ ਸਿੰਘ ਅਜੇ ਬੋਲ ਰਿਹਾ ਸੀ, ਉਸਨੇ ਵੇਖਿਆ ਬਾਬਾ ਵਿਨੋਦ ਸਿੰਘ ਅਤੇ ਕਾਹਨ ਸਿੰਘ ਸਾਹਮਣੇ ਆ ਰਹੇ ਸਨ। ਬਾਜ ਸਿੰਘ ਅਤੇ ਫਤਿਹ ਸਿੰਘ ਨੇ ਵੀ ਉਹਨਾਂ ਨੂੰ ਵੇਖ ਲਿਆ। ਖੁਸ਼ੀ ਵਿੱਚ ਜੈਕਾਰੇ ਛੱਡੇ ਗਏ। ਬੰਦਾ ਸਿੰਘ ਦੋਹਾਂ ਨੂੰ ਆਦਰ ਨਾਲ ਆਪਣੇ ਤੰਬੂ ਵਿੱਚ ਲੈ ਗਿਆ। ਬਾਜ ਸਿੰਘ ਅਤੇ ਰਾਮ ਸਿੰਘ ਵੀ ਪੂਰੇ ਹੌਸਲੇ ਵਿੱਚ ਦਿਸਦੇ ਸਨ। ਉਹਨਾਂ ਬਾਬਾ ਵਿਨੋਦ ਸਿੰਘ ਨੂੰ ਦੱਸਿਆ, ਗੁਰੂ ਦੀ ਕਿਰਪਾ ਨਾਲ ਪਹਿਲੀ ਝੜਪ ਵਿੱਚ ਖਾਲਸੇ ਨੇ ਫਤਿਹ ਹਾਸਲ ਕੀਤੀ ਹੈ। ਬੰਦਾ ਸਿੰਘ ਨੇ ਇੱਕ ਸਿੰਘ ਨੂੰ ਪਹਿਰੇ ਉੱਪਰ ਖੜ੍ਹਨ ਲਈ ਕਿਹਾ ਤੇ ਨਾਲ ਹੀ ਹਦਾਇਤ ਕੀਤੀ, ਜਦ ਤੱਕ ਅਸੀਂ ਨਾ ਕਹੀਏ ਕੋਈ ਸਿੰਘ ਅੰਦਰ ਨਾ ਆਵੇ। ਬਹੁਤ ਹੀ ਧੀਮੀ ਸੁਰ ਵਿੱਚ ਬਾਬਾ ਵਿਨੋਦ ਸਿੰਘ ਨੇ ਦੱਸਿਆ, ਗੁਰੂ ਜੀ ਦਾ ਅੰਤਿਮ ਸੰਸਕਾਰ ਕਰ ਆਏ ਹਾਂ। ਅੰਗੀਠਾ ਸਿੰਘ ਮਰਿਆਦਾ ਅਨੁਸਾਰ ਸਾਂਭ ਆਏ ਹਾਂ। ਦਇਆ ਸਿੰਘ, ਧਰਮ ਸਿੰਘ, ਬਾਜ ਸਿੰਘ ਨੇ ਜਾਣਨਾ ਚਾਹਿਆ। ਉਹ ਉੱਥੇ ਹੀ ਟਿਕਣਗੇ, ਕਾਹਨ ਸਿੰਘ ਬੋਲਿਆ। ਇੱਧਰ ਸਿੰਘਾਂ ਦੇ ਮਨਾਂ 'ਚ ਕੋਈ ਸੰਦੇਹ ਤਾਂ ਨਹੀਂ ਹੈ? ਵਿਨੋਦ ਸਿੰਘ ਨੇ ਪੁੱਛਿਆ। ਨਹੀਂ, ਕੋਈ ਸੰਦੇਹ ਨਹੀਂ ਹੈ। ਮਾਤਾ ਤੋਂ ਬਿਨਾਂ ਅਜੇ ਤੱਕ ਕਿਸੇ ਵੀ ਸੈਨਿਕ ਨੂੰ ਨਹੀਂ ਪਤਾ, ਰਾਮ ਸਿੰਘ ਨੇ ਦੱਸਿਆ। ਸੂਰਜ ਪੂਰਬ ਵੱਲ 1.5 ਕੁ ਹੱਥ ਉੱਚਾ ਹੋ ਗਿਆ ਸੀ। ਤੰਬੂ ਅੰਦਰ ਅੱਗੇ ਦੇ ਸਫ਼ਰ ਲਈ ਵਿਚਾਰਾਂ ਹੋਣ ਲੱਗੀਆਂ। ਸਿਰ ਖੰਡਾ ਦੇ ਲੋਕ ਚਲੇ ਗਏ ਸਨ। ਕੁਝ ਸਿੰਘ ਲੰਗਰ ਤਿਆਰ ਕਰਨ ਵਿੱਚ ਰੁੱਝੇ ਹੋਏ ਸਨ। ਪਿੰਡ ਦੇ ਲੋਕ ਜਾਨਵਰਾਂ ਲਈ ਚਾਰਾ ਸੁੱਟ ਗਏ ਸਨ। ਘੋੜੇ, ਊਠ ਤ੍ਰਿਪਤ ਖੜ੍ਹੇ ਸਨ। ਸਾਨੂੰ ਇੱਥੋਂ ਕੂਚ ਕਰਨਾ ਹੋਵੇਗਾ, ਬੰਦਾ ਸਿੰਘ ਸਮਝਦਾ ਸੀ, ਇੱਕ ਥਾਂ ਵਧੇਰੇ ਟਿਕਣ ਨਾਲ ਸਫ਼ਰ ਤੈਅ ਨਹੀਂ ਹੋਣਾ। ਇਸੇ ਵੇਲੇ ਇੱਕ ਸਿੰਘ ਨੇ ਆ ਕੇ ਦੱਸਿਆ, ਇੱਕ ਕਾਫਲਾ ਇੱਧਰ ਆਉਂਦਾ ਪਿਆ ਹੈ। ਉਹਨਾਂ ਪਾਸ ਘੋੜੇ ਵੀ ਨੇ, ਬੈਲ ਗੱਡੇ ਵੀ ਨੇ। ਰਾਮ ਸਿੰਘ, ਜੱਥਾ ਲੈ ਕੇ ਤੁਰੰਤ ਜਾਓ, ਘੇਰ ਕੇ ਇੱਧਰ ਲੈ ਆਓ। ਬੰਦਾ ਸਿੰਘ ਦਾ ਹੁਕਮ ਸੁਣਦਿਆਂ ਹੀ ਰਾਮ ਸਿੰਘ ਤੀਰ ਵਾਂਗੂੰ ਤੰਬੂ ਵਿੱਚੋਂ ਨਿਕਲ ਗਿਆ ਅਤੇ ਹੈਰਾਨੀ ਨਾਲ ਬਾਬਾ ਵਿਨੋਦ ਸਿੰਘ ਦੀਆਂ ਅੱਖਾਂ ਫੈਲ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਉੱਪਰ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ। ਤੇ ਬਾਕੀ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।